ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ ਦੇ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਰੂਟੀਨ 'ਚ ਹੀ ਪਸ਼ੂ ਆਉਂਦੇ ਆ ਤੇ ਰੂਟੀਨ 'ਚ ਹੀ ਤੁਹਾਨੂੰ ਇੱਥੋਂ ਵੀਡੀਓ ਦਿਖਾਈ ਦੀ ਆ। ਹਮੇਸ਼ਾ ਹੀ ਪੰਜ ਪੰਜ ਛੇ ਛੇ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਏ ਆ ਜੀ। ਅੱਜ ਵੀ ਦੋਸਤੋ ਛੇ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਪੰਜ ਝੋਟੀਆਂ ਬੂਰੀਆਂ ਹੋਣਗੀਆਂ, ਬੜੇ ਸੋਹਣੇ ਢਾਂਚਿਆਂ ਦੇ ਵਿੱਚ ਆ। ਇਹਨਾਂ ਤੋਂ ਇਲਾਵਾ ਇੱਕ ਮੁਰ੍ਹਾ ਨਸਲ ਦੀ ਦੋ ਥਣਾਂ ਵਾਲੀ ਕੱਟੀ ਹੈ। ਪਿੱਛੇ ਜੇ ਵੀ ਵੀਡੀਓ ਦਿਖਾਈ ਸੀ ਇਸ ਘਰ ਦੇ ਵਿੱਚੋਂ ਤਿੰਨ ਦੋ ਥਣਾਂ ਵਾਲੀਆਂ ਕੱਟੀਆਂ ਤੁਹਾਨੂੰ ਦਿਖਾਈਆਂ, ਉਹ ਸਾਰੀਆਂ ਸੇਲ ਹੋ ਚੁੱਕੀਆਂ। ਅੱਜ ਇਹ ਨਵਾਂ ਮਾਲ ਸਾਰਾ ਆਇਆ, ਜਿਹਦੇ ਵਿੱਚ ਪੰਜ ਬੂਰੀਆਂ ਤੇ ਇੱਕ ਮੁਰ੍ਹਾ ਨਸਲ ਦੀ ਦੋ ਥਣਾਂ ਵਾਲੀ ਹੈ। ਵੈਸੇ ਇਕੱਲੇ ਇਕੱਲੇ ਨਗ ਨੂੰ ਦੋਸਤੋ ਤੋੜ ਕੇ ਦੇਖਾਂਗੇ, ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਦੋਸਤੋ ਕਰਾ ਦੂੰਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ ਦੋਸਤੋ, ਉਹਦੀ ਤਸੱਲੀ ਕਰਕੇ ਖਰੀਦ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਅਮਰਜੀਤ, ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਭਗਵਾਨ ਦੀ ਪੂਰੀ।
ਠੀਕ ਆਈ ਜਾਂਦਾ ਮਾਲ ਵਧੀਆ?
ਬਸ ਮਾਲ ਆਈ ਜਾਂਦਾ ਵੀਰੇ, ਤੈਨੂੰ ਪਤਾ ਹੀ ਉਹਦੇ ਤੇ ਪਾਈ ਦੀ ਤੇ ਚਾਰ ਤਰੀਕ ਨੂੰ ਆਪਾਂ ਸਾਰਾ ਮਾਲ ਵਹਿ ਗਿਆ, ਹੁਣ ਅੱਜ ਫੇਰ ਆ ਗਏ।
ਹਾਂ ਹਾਂ ਠੀਕ ਹੈ। ਅੱਛਾ, ਆਪਣਾ ਨਾਮ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰਾ ਦਿਓ।
ਨਾ ਵੀਰੇ ਆਪਣਾ ਲੱਖਾ ਜੀ, ਲੱਖਾ ਪ- ਪਿੰਡ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਲਾਗੇ।
ਹਾਂਜੀ, ਠੀਕ ਹੈ ਠੀਕ ਹੈ।
ਹਾਂ
ਅੱਛਾ, ਪਿੱਛੇ ਜੇ ਛੇ ਨਾਗ ਪਾਏ ਸੀ ਆਪਾਂ, ਦੋ ਮੁਰ੍ਹਾ ਨਸਲ ਦੀਆਂ ਦੋ ਦੋ ਥਣਾਂ ਵਾਲੀਆਂ ਸੀਗੀਆਂ ਤੇ ਤਿੰਨ ਬੂਰੀਆਂ ਸੀ ਵਿੱਚ।
ਹਾਂ, ਤਿੰਨ ਸੀਗੇ ਦੁੱਲ, ਤਿੰਨ ਦੁੱਲ ਸੀਗੇ, ਤਿੰਨ ਬੋਰੀਆਂ, ਛੇ ਛੇ ਸਾਰੇ ਸੇਲ ਹੋ ਗਏ ਜੀ।
ਤਿੰਨ, ਹਾਂ ਹਾਂ, ਛੇ ਹੋ ਗਈਆਂ ਸਾਰੀਆਂ।
ਹਾਂ, ਅੱਜ ਇਹ ਆਈਆਂ,
ਠੀਕ ਹੈ, ਅੱਜ ਨਵਾਂ ਸਟਾਕ ਆਇਆ ਹੈ।
ਨਵਾਂ ਸਟਾਕ ਆਇਆ ਜੀ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਬੂਰੀ ਝੋਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ?
ਇਹ ਪ੍ਰੋਪਰ ਡੇਢ ਸਾਲ ਦੀ ਹੈ ਜੀ।
ਅੱਛਾ, ਡੇਢ ਸਾਲ ਦੀ।
ਹਾਂ ਨਾ, ਮੂੰਹ ਖੀਰੀਆਂ ਸਾਰੀਆਂ ਵੀਰੇ।
ਖੀਰੀਆਂ ਹੀ ਹੋਣਗੇ ਵੈਸੇ ਤਾਂ, ਹਨਾ? ਸਾਰੀਆਂ ਸਾਰੀਆਂ ਹੀ?
ਹਾਂ, ਇਹ ਤਿੰਨ ਝੋਟੀਆਂ, ਯਾਨੀ ਕਿ ਆ ਦੋ ਡੇਢ ਡੇਢ ਸਾਲ ਦੀਆਂ, ਉਹ ਸਵਾ ਸਾਲ ਦੀ ਜੀ ਹੈ ਮੱਲਾ।
ਹਾਂ ਹਾਂ, ਅੱਛਾ ਠੀਕ ਹੈ।
ਹਾਂ
ਦੋਸਤੋ, ਇਹ ਪਹਿਲੇ ਨੰਬਰ ਤੇ ਬੂਰੀ ਝੋਟੀ ਤੁਹਾਨੂੰ ਦਿਖਾਉਣਾ। ਸਿੰਗ ਸੁੰਗ ਕਰਮ ਵਾਲੀ ਨੂੰ ਬੜੇ ਸੋਹਣੇ ਲੱਗੇ ਆ, ਐਨ ਬਿਲਕੁਲ ਕੁੰਡੀ ਹੋਊਗੀ। ਖੋਲ ਕੱਲੇ ਕੱਲੇ ਨੂੰ ਤੋੜ ਕੇ ਦੇਖਾਂਗੇ ਦੋਸਤੋ। ਠੀਕ ਹੈ ਜੀ, ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ। ਵੈਸੇ ਜਿਹੜਾ ਨਗ ਦੋਸਤੋ ਜਚੇ, ਉਹਦੀ ਪੂਰੀ ਨਿਰਖ ਪਰਖ ਕਰਕੇ ਖਰੀਦ ਲਿਓ। ਇਹ ਵੀ ਕੱਟੀ ਬਹੁਤ ਕਮਾਲ ਦੀ ਹੈ ਦੋਸਤੋ, ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਪੁੜੇ ਪਾੜੇ ਐਨ ਬਿਲਕੁਲ ਚੱਕਵੇਂ ਹੋਣਗੇ, ਸਰੀਰ ਦੀ ਬਣਾਵਟ ਬੜੀ ਸੋਹਣੀ ਹੈ ਤੇ ਰੰਗ ਬੜਾ ਸੋਹਣਾ। ਸਿੰਗ ਬਿਲਕੁਲ ਨਾਲੋਂ ਗੋਲ ਕਰਕੇ ਤੇ ਨਾਲ ਹੀ ਕੁੰਡਾ ਕੀਤਾ ਹੋਇਆ ਸਾਰਾ ਸਿੰਗ। ਮੂੰਹਾਂ ਦੀ ਸੇਫਟੀ ਦੇਖੋ ਕਮਾਲ ਦੀ ਹੈ, ਨਸਲ ਪੱਖੋਂ ਵੀ ਚੰਗੀ ਹੈ। ਮੁਰ੍ਹਾ ਨਸਲ ਦੇ ਵਿੱਚ ਦੋਸਤੋ ਪੈਂਦੀ ਹੈ। ਠੀਕ ਹੈ ਜੀ, ਸੋਹਣੇ ਢਾਂਚੇ ਦੇ ਵਿੱਚ ਆ। ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ। ਉਮਰੋਂ ਡੇਢ ਡੇਢ ਸਾਲ ਹੈ ਨਾ?
ਹਾਂ, ਡੇਢ ਸਾਲ।
ਉਮਰੋਂ ਡੇਢ ਸਾਲ ਹੈ। ਠੀਕ ਹੈ ਜੀ, ਥਣ ਦੇ ਦੋਸਤੋ ਤੁਹਾਨੂੰ ਦਿਖਾ ਦਿੰਦਾ ਜੀ। ਆ ਲਓ ਦੋਸਤੋ, ਥਣ ਦੇਖ ਲਓ, ਚਾਰ ਥਣ ਹੋਣਗੇ। ਵੈਸੇ ਸਾਰੀਆਂ ਬੂਰੀਆਂ ਤੇ ਦੇਖੇ ਹੋਏ ਆ ਥਣ ਚਾਰ ਚਾਰ ਹੀ ਹੈ।
ਹਾਂ, ਚਾਰ ਚਾਰ ਵੀਰੇ, ਪ੍ਰੋਪਰ ਚਾਰ ਚਾਰ।
ਠੀਕ ਹੈ। ਅੱਛਾ, ਰੇਟ ਦੱਸ ਦੇ ਪਹਿਲੇ ਨੰਬਰ ਵਾਲੀ ਦਾ ਰੇਟ।
ਹਾਂ ਹਾਂਜੀ, ਰੇਟ ਵੀਰੇ ਫੋਨ ਤੇ ਹੀ ਆਪਾਂ ਨੂੰ ਪਤਾ ਨਹੀਂ ਉਹ ਕਰਦੇ ਤੇ ਉਹ ਜਿਹੜੇ ਫੋਨ ਤੇ ਕਰਾਂਗੇ, ਤੈਨੂੰ ਪਤਾ ਉਹ ਮੁੱਲ ਨਹੀਂ ਕਰਦੇ ਯਾਰ।
ਅੱਛਾ
ਹਾਂ, ਤੋਂ ਅੱਗੇ ਤੋਂ ਦੱਸਿਆ ਕਹਾਣੀ ਵੀ ਉਹੀ ਬਣ ਜਾਂਦੀ ਫਿਰ, ਬੰਦੇ ਕੋਈ ਲੈ ਜਾਂਦੇ ਯਾਰ ਕਦੇ ਚਾਹਣ ਵਾਲੇ
ਅੱਛਾ, ਠੀਕ ਹੈ। ਦੋਸਤੋ, ਪਹਿਲੇ ਨੰਬਰ ਤੇ ਬੂਰੀ ਝੋਟੀ ਤੁਹਾਨੂੰ ਦਿਖਾਈ ਹੈ, ਰੇਟ ਫੋਨ ਸਾਰੀਆਂ ਦਾ ਹੀ।
ਤੇ ਸਾਰਿਆਂ ਦਾ ਰੇਟ ਜਾਨੀ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਦੋਸਤੋ, ਨੰਬਰ ਵਾਈਜ਼ ਤੁਹਾਨੂੰ ਦੱਸੀ ਜਾਊਂਗਾ ਤੇ ਰੇਟ ਸਾਰੀਆਂ ਦਾ ਫੋਨ ਤੇ ਹੋਊਗਾ।
ਹਾਂਜੀ ਹਾਂ,
ਤੇ ਦੋਸਤੋ, ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਣਾ, ਇਹ ਵੀ ਡੇਢ ਸਾਲ ਦੀ ਹੈ।
ਇਹ ਡੇਢ ਸਾਲ ਦੀ ਪ੍ਰੋਪਰ ਵੀ। ਹਾਂ
ਠੀਕ ਹੈ। ਲੋ ਦੋਸਤੋ, ਰੰਗ ਰੁੰਗ ਇਹਦਾ ਵੀ ਸੋਹਣਾ। ਠੀਕ ਹੈ ਜੀ, ਸਿੰਗ ਸੁੰਗ ਗਲਾਹੀ ਦੇ ਵਿੱਚ ਕਰਦੀ ਆਉਂਦੀ ਹੈ।
ਹਾਂ, ਪੂਰੀ
ਤੇ ਥੋੜਾ ਜਿਹਾ ਖੁੱਲਾ ਕਰਕੇ ਸਿੰਗ ਗੋਲ ਕਰੂਗੀ ਤੇ ਵੈਸੇ ਸੋਹਣਾ ਸਿੰਗ ਜੱਚ ਜੂਗਾ। ਆ ਲਓ ਦੋਸਤੋ, ਪਿੰਡੇ ਦੀ ਦੇਖ ਲਓ, ਰਾਜੀ ਹੈ ਕੱਟੀ ਇਹ, ਸੰਭੀ ਆ। ਵੱਡਾ ਵੱਡਾ ਕੱਦ ਕਾਠ ਕਰਨ ਵਾਲੀ ਝੋਟੀ ਆ ਦੋਸਤੋ, ਠੀਕ ਹੈ ਜੀ। ਮੂੰਹ ਦੀ ਇਹ ਵੀ ਬਹੁਤ ਸੋਹਣੀ ਆ, ਥਣ ਤੁਹਾਨੂੰ ਦਿਖਾ ਦੂੰਗਾ। ਡੇਢ ਸਾਲ ਉਮਰ ਹੈ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਬਾਈ ਹੁਣਾਂ ਦਾ ਦੋਸਤੋ ਸਕਰੀਨ ਦੇ ਉੱਤੇ ਚੱਲਦਾ ਰਹਿਣਾ, ਠੀਕ ਹੈ ਜੀ। ਤੇ ਇਹਦੇ ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ ਜੀ। ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਚਾਰੇ ਥਣ ਨਿਖੜਵੇ ਹੋਣਗੇ। ਥਣ ਦਾ ਸਾਈਜ਼ ਤੇ ਥਣ ਦਾ ਗੈਪ ਆ ਉਹ ਬਰਾਬਰ ਦਾ ਹੋਊਗਾ। ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆ ਜੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ, ਆਹ ਤੀਜੇ ਨੰਬਰ।
ਜਿਹੜੀ ਤੀਜੇ ਨੰਬਰ ਤੇ ਆ, ਇਹ ਕਿੰਨੇ ਟਾਈਮ ਦੀ ਆ?
ਇਹ ਚੌਦਾਂ ਕੁ ਮਹੀਨੇ ਦੀ ਹੈ ਕੱਟੀ ਹਜੇ। ਹਾਂ,
ਅੱਛਾ, ਇਹ ਦੋ ਜਿਹੜੀਆਂ ਦੋ ਸੇਮ ਜੀ ਉਮਰ ਦੀਆਂ ਹੀ ਹੈ ਹਨਾ?
ਸੇਮ ਕੀ ਉਮਰ ਦੇ ਨੇ ਬਸ ਆਪ।
ਠੀਕ ਹੈ,
ਹਾਂ, ਇਹ ਕੱਟੀ ਬਸ ਤੇਰਾਂ ਤੇ ਤੇਰਾਂ ਚੌਦਾਂ ਮਹੀਨੇ ਦੀ, ਯਾਨੀ ਉਦੋਂ ਡੇਢ ਸਾਲ ਤੋਂ ਘੱਟ ਆ ਬੱਚੀ ਹਜੇ।
ਹਾਂ ਠੀਕ ਹੈ।
ਸਿੰਘ ਸੁੰਗ ਇਹਦਾ ਵੀ ਕਮਾਲ ਦਾ ਮਰਜੀ ਦਾ।
ਹਾਂ, ਸਿੰਗ ਸੁੰਗ ਸੋਹਣੇ ਆ।
ਹਾਂ ਹਾਂ
ਸਾਰੀਆਂ ਕੱਟੀਆਂ ਇੱਥੇ ਤੁਹਾਨੂੰ ਸਾਫ ਸੁਥਰੀਆਂ ਇਹ ਦਿਖਾਊਂਗਾ, ਠੀਕ ਹੈ। ਸਿੰਗ ਮੂੰਹ ਸਾਰੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ, ਰੰਗ ਰੁੰਗ ਕਰਮ ਵਾਲੀਆਂ ਦੇ ਬੜੇ ਸੋਹਣੇ ਆ। ਇਹ ਵੀ ਕੱਟੀ ਖੁੱਲੇ ਡੁੱਲੇ ਢਾਂਚੇ ਦੀ ਹੈ, ਵੱਡੀ ਝੋਟੀ ਤਿਆਰ ਹੋਣ ਵਾਲੀ ਹੈ, ਲੰਮੀ ਲੱਤ ਦੀ ਹੈ ਦੋਸਤੋ, ਚੌਦਾਂ ਮਹੀਨੇ ਉਮਰ ਹੈ, ਠੀਕ ਹੈ, ਤੇ ਰੰਗ ਸੋਹਣਾ। ਤੀਜੇ ਨੰਬਰ ਤੇ ਦੋਸਤੋ ਇਹ ਤੁਹਾਨੂੰ ਦਿਖਾਉਣਾ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਥਣ ਇੱਥੇ ਸਾਰੀਆਂ ਕੱਟੀਆਂ ਦੇ ਤੁਹਾਨੂੰ ਦਿਖਾ ਦੂੰਗਾ, ਚਾਰ ਚਾਰ ਥਣ ਹੋਣਗੇ, ਅਲੱਗ-ਅਲੱਗ ਹੋਣਗੇ ਦੋਸਤੋ। ਤੀਜੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ। ਬਾਕੀ ਸੋਹਣੀ ਹੈ ਝੋਟੀ, ਇਹ ਵੀ ਚੰਗੀ ਤਿਆਰ ਹੋਣ ਵਾਲੀ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਵੀ ਖੋਲ ਲਈ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾਉਣਾ, ਠੀਕ ਹੈ ਜੀ। ਇਹਦੀ ਉਮਰ ਹੋਊਗੀ ਬਾਰਾਂ ਤੇਰਾਂ ਮਹੀਨੇ, ਤੇਰਾਂ ਕੁ ਮਹੀਨੇ ਹੋਊ ਹਨਾ, ਠੀਕ ਹੈ।
ਹਾਂ, ਤੇਰਾਂ ਮਹੀਨੇ ਹੋ ਗਏ। ਹਾਂ, ਤੇਰਾਂ ਕੁ ਮਹੀਨੇ ਬੱਚੀ ਹੈ ਤਾਂ ਯਾਰ।
ਸਿੰਗ ਸੁੰਗ ਦੋਸਤੋ ਗੋਲ ਕਰਦੀ ਆਉਂਦੀ ਹੈ ਵੀ, ਠੀਕ ਹੈ।
ਸਿੰਘ ਸੁੰਗ ਇਹਦਾ ਵੀ ਕਮਾਲ ਦਾ ਮਰਜੀ ਜਮਾਂ।
ਸਿੰਗ ਇੱਥੇ ਸਾਰੀਆਂ ਕੱਟੀਆਂ ਦੇ ਤੁਹਾਨੂੰ ਗੋਲ ਮਿਲਣਗੇ, ਛੋਟੇ ਮਿਲਣਗੇ ਤੇ ਗੋਲ ਐਨ ਗਲਾਈ ਦੇ ਵਿੱਚ ਸਿੰਗ ਹੋਊਗਾ, ਠੀਕ ਹੈ ਜੀ। ਰੰਗ ਇਹਦਾ ਵੀ ਬੜਾ ਸੋਹਣਾ, ਠੀਕ ਹੈ ਜੀ।
ਹੂੰ ਕੱਟੀ ਅਮਰਜੀਤ ਤਾਂ ਨੀਲੀ ਦਾ ਆਉਂਦੀ ਆ, ਪਰ ਪੈਰਾਂ ਪੂਰਾ ਤੇ ਪਰ ਅੱਖਾਂ ਤੋਂ ਕਾ ਮਾਰ ਖਾ ਗਈ।
ਦੇਖੋ ਬਾਕੀ
ਕੱਟੀ ਨੀਲੀ ਦਾ ਵਿੱਚ ਆਉਂਦੀ ਏ।
ਹਾਂ ਬੱਲ ਬੁੱਲ ਹੈਗਾ ਤੇ ਹਾਂ ਪੂਛ ਵੀ ਜ਼ਿਆਦਾ ਚਿੱਟੀ ਹੈ ਤੇ ਅੱਖਾਂ ਜਿਹੜੀਆਂ ਦੋਸਤੋ ਇਹਦੀਆਂ ਕਾਲੀਆਂ।
ਹਾਂ, ਵੱਲ ਬੁੱਲ ਹੈਗਾ, ਪੈਰ ਹੈਗੇ ਆ, ਪੂਛ ਹੈ, ਪਰ ਇਹ ਅੱਖਾਂ ਤੋਂ ਕੱਟੀ ਉਹ। ਹਾਂ
ਬਾਕੀ ਸੋਹਣੇ ਢਾਂਚੇ ਦੇ ਵਿੱਚ ਆ, ਪਤਲੇ ਪਿੰਡੇ ਦੇ ਵਿੱਚ ਆ ਕੱਟੀ ਇਹ, ਸੋਹਣੀ ਗਾਹਾਂ ਝੋਟੀ ਤਿਆਰ ਹੋ ਜਾਣੀ ਆ। ਚੌਥੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਰੇਟ ਫੋਨ ਤੇ ਆ ਤੇ ਉਮਰੋਂ ਤੇਰਾਂ ਮਹੀਨੇ ਆ। ਤੇ ਆ ਲਓ ਦੋਸਤੋ ਥਣ ਦੇਖ ਲਓ ਜੀ, ਠੀਕ ਹੈ ਜੀ। ਥਣ ਕੱਲੀ ਕੱਲੀ ਦੇ ਤੁਹਾਨੂੰ ਦਿਖਾਈ ਜਾਂਦਾ ਨਾਲ, ਠੀਕ ਹੈ ਜੀ।
ਹਾਂ,
ਤੇ ਇੱਕ ਆ ਗਈ ਆਪਣੇ ਪੰਜਵੇਂ ਨੰਬਰ ਤੇ ਕੱਟੀ।
ਇਹਦਾ ਇੱਕ ਹੀਰਾ ਹੀ ਲੈ ਕੇ ਆਉਂਦਾ ਬਾਬੂ ਵੀ।
ਅੱਛਾ, ਇਹਦਾ ਰੰਗ ਗੁਲਾਬੀ ਜਿਹਾ ਹਨਾ?
ਹਾਂ, ਇਹਦਾ ਰੰਗ ਗੁਲਾਬੀ, ਅੱਗੇ ਬੱਚੀ ਇੱਕ ਨਾਲ ਦੀ ਪਾਈ ਸੀ ਪਰ ਜੀ ਦਾ ਪਿਛਲੀ ਵੀਡੀਓ ਪਾਈ ਸੀ ਨਾਲ ਦੀ ਬੱਚੀ, ਬਹੁਤ ਲੋਕਾਂ ਦੀ ਡਿਮਾਂਡ ਸੀ, ਕਹਿੰਦੇ ਬਾਈ ਮਗਰੋਂ ਫੋਨ ਆਇਆ ਬੇਟੀ ਤੋਂ ਵੀ।
ਹਾਂ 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 ਅੱਛਾ ਅੱਛਾ ਠੀਕ ਹੈ।
ਹਾਂ, ਇਹ ਵੀ ਇੱਕ ਗਹਿਣਾ ਹੀ ਲਿਆਂਦਾ ਵਾ। ਹਾਂ,
ਸਿੰਗ ਸੁੰਗ ਦੋਸਤੋ ਕਾਫੀ ਗਲਾਈ ਦੇ ਵਿੱਚ ਆ। ਉਮਰੋਂ ਕਿੰਨੀ ਕੁ ਹੋਊਗੀ?
ਇਹ ਸਾਲ ਦੀ ਬੱਚੀ ਆ ਜੀ ਦਾ ਬਾਈ ਔਰ ਜੀ।
ਇੱਕ ਸਾਲ ਦੀ ਹੈ ਕੱਟੀ।
ਹਾਂ, ਸਾਲ ਦੀ ਬੱਚੀ ਆ ਜੀ, ਇਹ ਬਹੁਤ ਚੰਗੀ ਕੱਟੀ ਪਲੀ ਹੈ।
ਥਣ ਝੋਲੀ ਕਰਮ ਵਾਲੀ ਨੂੰ ਬੜੀ ਸੋਹਣੀ ਹੈ, ਵੈਸੇ ਰੰਗ ਬੂਰਾ ਹੀ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਡੈਰੀ ਦੇ ਵਿੱਚ ਪਸ਼ੂ ਚਿੱਟੇ ਜਿਹੇ ਹੋ ਜਾਂਦੇ, ਉਦਾਂ ਦੀ ਦੋਸਤੋ ਇਹ ਕੱਟੀ ਤੁਹਾਨੂੰ ਦਿਖਾਉਣਾ।
ਹਾਂ ਜੀ, ਹਾਂ,
ਤੇ ਸਿੰਗ ਸੁੰਗ ਸੋਹਣਿਆਂ ਦੀ ਹੈ।
ਸਿੰਘ ਸੁੰਗ ਕੰਮ ਮਾਲ ਲਾਤੀ ਪੂਰੀ ਕਰ ਮਾਰੀ ਦਾ।
ਹਾਂ, ਰੰਗ ਤੁਹਾਨੂੰ ਪਸੰਦ ਆਊਗਾ ਇਹਦਾ।
ਹਾਂ,
ਥਣ ਦਿਖਾ ਦਿੰਨਾ, ਇੱਕ ਸਾਲ ਉਮਰ ਹੋਊਗੀ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਥਣ ਝੋਲੀ ਕੱਟੀ ਨੂੰ ਬੜੀ ਸੋਹਣੀ ਹੈ, ਇਹਨੂੰ ਥਣ ਚਾਰ ਹੋਣਗੇ ਨਿਖੜਵੇ, ਝੋਲੀ ਝੂਲੀ ਵਾਲਾਂ ਵਾਲੀ ਆ।
ਤੇ ਪੰਜਵੇਂ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਤੀ ਹੈ ਜੀ, ਰੇਟ ਫੋਨ ਦੇ ਉੱਤੇ ਤੈਅ ਕੀਤਾ। ਇੱਕ ਮੋਹਰਾ ਨਸਲ ਦੀ ਹੈ ਨਾ ਆਪਣੇ ਕੋਲੇ, ਦੋ ਥਣੀ ਉਹ ਤੇ ਬਾਕੀ ਉਹ ਜਿਹੜੀਆਂ ਤਿੰਨ ਸੀਗੀਆਂ ਉਹ ਤਾਂ ਤਿੰਨੇ ਵਗ ਗਈਆਂ ਸੀ ਨਾ।
ਹਾਂ, ਇਹ ਦੋ ਕੱਟੀ ਦੋ ਥਣੀ। ਹਾਂਜੀ। ਉਹ ਤਿੰਨ ਸੇਲ ਹੋਣਗੇ, ਦੋ ਅੱਜ ਵੀ ਦੋ ਆਈਆਂ ਸੀਗੀਆਂ।
ਅੱਛਾ
ਬੰਦੇ ਕਹਿੰਦੇ ਬਾਈ ਵੀ ਤੂੰ ਯਾਰ ਵਿਕ ਜੰਨੇ, ਕਹਿੰਦੇ ਅਸੀਂ ਆ ਗਏ। ਮੈਂ ਕਿਹਾ ਆ ਜਾਓ। ਉਹ ਲਾਉਣ ਸਾਰੀ ਕੱਟੀ ਵੇਚਤੀ ਆਪਾਂ।
ਅੱਛਾ ਅੱਛਾ
ਉਹ ਅੰਦਰ ਖੜੀ ਤੂੰ ਵੇਖ ਲਈ, ਛੱਡਣ ਜਾਣਾ ਹਜੇ ਤੇ ਵੀ ਕੱਟੀ ਉਹ ਵੇਚਤੀ।
ਅੱਛਾ
ਦੋ ਆਈਆਂ ਸੀ ਇਹਦੇ ਨਾਲ, ਉਹ ਤਿੰਨ ਸੀਗੀਆਂ।
ਅੱਛਾ, ਠੀਕ ਹੈ।
ਹਾਂ, ਇੱਕ ਵੇਚਤੀ, ਇੱਕ ਵੇਚਤੀ।
ਹੁਣ ਇਸ ਗੇੜੇ 'ਚ ਦੋ ਆਈਆਂ ਸੀ, ਪਹਿਲਾਂ ਤਿੰਨ, ਠੀਕ ਹੈ।
ਹਾਂ, ਪਿਛਲੇ ਤਿੰਨ ਸੀਗੀਆਂ। ਹਾਂ, ਆਉਂਦੀਆਂ ਰਹਿਣਗੀਆਂ, ਜਾਣੀ ਫੇਰ ਆਉਂਦੀਆਂ ਰਹਿਣਗੀਆਂ। ਦੇਖ ਵੀਰੇ।
ਚੱਲ ਚੱਲ ਵਧੀਆ। ਦੋਸਤੋ ਥਣ ਥੁਣ ਤੁਹਾਨੂੰ ਦਿਖਾ ਦਿੰਦਾ ਪਹਿਲਾਂ ਇਹਦੇ।
ਹਾਂ ਜੀ, ਹਾਂ ਜੀ।
ਰੰਗ ਰੁੰਗ ਕਰਮ ਵਾਲੀ ਦਾ ਬੜਾ ਸੋਹਣਾ। ਇਹ ਆ ਲਓ ਦੋਸਤੋ ਥਣ ਦੇਖ ਲਓ ਜੀ, ਜਿਵੇਂ ਬੱਕਰੀ ਦੇ ਆਪਾਂ ਦੇਖਦੇ ਆ ਨਾ ਦੋ ਥਣ ਹੁੰਦੇ ਆ, ਉਦਾਂ ਹੀ ਇਸ ਕੱਟੀ ਦੇ ਥਣ ਆ। ਆ ਲਓ ਦੋਸਤੋ, ਠੀਕ ਹੈ ਜੀ।
ਕੋਈ ਰੰਗ ਆ ਔਰ ਜੀ ਤੇ
ਲਓ ਦੋਸਤੋ ਉਮਰੋਂ ਫਿਰ ਕਿੰਨੀ ਕੁ ਹੋਊਗੀ?
ਉਹ ਤਾਂ ਵੀਰੇ ਦਸ ਗਿਆਰਾਂ ਮਹੀਨੇ ਬੱਚੀ ਬਸ ਆਏ, ਸਾਲ ਤੋਂ ਘੱਟ ਆ ਜੀ ਤੇ।
ਅੱਛਾ ਠੀਕ।
ਹਾਂ, ਤੂੰ ਜਿਹੜੀ ਕਮਾਲ ਦੀ ਬੱਚੀ ਹੈ ਇਹਦਾ ਥਣ ਪ੍ਰੋਪਰ ਦੋ ਹੋਣਗੇ, ਤੈਨੂੰ ਪਤਾ ਹੀ ਆਪਾਂ।
ਆਹ ਦੇਖ ਲਓ ਜੀ ਥਣ, ਹਾਂ ਦੋ ਇੱਕ ਇੱਕ ਸਰਾਖ ਹੋ ਹੈ।
ਹਾਂ ਜੀ, ਹਾਂ।
ਠੀਕ ਹੈ। ਉਮਰ ਕਿੰਨੀ ਦੱਸਿਆ?
ਉਮਰ ਵੀ ਸਾਲ ਤੋਂ ਥੱਲੇ ਵੀਰੇ ਹਜੇ।
ਸਾਲ ਤੋਂ ਘੱਟ ਹੀ ਆ, ਮੰਨ ਕੇ ਚੱਲੇ ਦਸ ਗਿਆਰਾਂ ਮਹੀਨੇ ਦੀ ਹੋਣੀ ਹੈ।
ਹਾਂ, ਮਸਾ ਹੋ ਵੀਰੇ ਬੱਚੀ ਹਜੇ,
ਬਾਕੀ ਰੰਗ ਰੁੰਗ ਐਨ ਬਿਲਕੁਲ ਬਲੈਕ ਹੋਊਗਾ।
ਬਲੈਕ ਜਮਾ।
ਦੋਸਤੋ ਥਣ ਤੁਹਾਨੂੰ ਇੱਕ ਵਾਰੀ ਮੈਂ ਫੇਰ ਦਿਖਾ ਦਿੰਦਾ। ਇਹ ਤੁਹਾਨੂੰ ਛੇਵੇਂ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਿਹਾ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਦੋਸਤੋ ਟੋਟਲ ਛੇ ਨਾਗ ਤੁਹਾਨੂੰ ਤੋਰ ਫੇਰ ਕੇ ਦਿਖਾਇਆ ਜੀ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਦੋਸਤੋ ਤਸੱਲੀ ਕਰਕੇ ਖਰੀਦ ਲਿਓ। ਬਾਕੀ ਰੇਟ ਇਹਨਾਂ ਦੇ ਜਾਇਜ਼ ਹੀ ਹੋਣਗੇ ਬਾਈ?
ਰੇਟ ਜਾਇਜ਼ ਹੋਣਗੇ Amarjeet ਵੀਰੇ, ਪਤਾ ਹੀ ਗੱਲ ਆ, ਕੱਟੀਆਂ ਆਪਣੇ ਕੋਲੇ ਬਹੁਤ ਆਉਂਦੀਆਂ, ਕੱਟੀਆਂ ਅੱਜ ਵੀ ਦਸ ਆਈਆਂ, ਪਰ ਤੇਰੇ ਹਿਸਾਬ ਨਾਲ, ਮੇਰੀ ਜਗ੍ਹਾ ਦੇ ਹਿਸਾਬ ਨਾਲ ਵੀ ਆਪਾਂ ਵੀਡੀਓ ਲੰਮੀ ਹੋ ਜਾਂਦੀ, ਤੋਰ ਫੇਰ ਕੇ ਤੂੰ ਵੀ ਕਹਿਣਾ ਵੀ ਵੀ ਗੱਲ ਲੰਮੀ ਹੋ ਜਾਂਦੀ ਵੀਡੀਓ, ਤੇ ਆਪਾਂ ਤਾਂ ਛੇ ਨਾਲ ਹੀ ਪਾਉਣਾ ਵੀਰੇ ਮੈਂ।
ਹਾਂ ਅੱਛਾ ਅੱਛਾ ਹੂੰ ਹੂੰ ਹਾਂ ਹਾਂ ਠੀਕ ਹੈ। ਚਲੋ ਇੰਨਾ ਕੁ ਵਧੀਆ।
ਹਾਂ, ਤੇ ਕੱਟੀਆਂ ਦਸ ਖੜੀਆਂ ਆਪਣੇ ਕੋਲੇ। ਹਾਂ, ਕੱਟੀਆਂ ਦਸ ਖੜੀਆਂ ਇਹਨਾਂ ਤੋਂ ਇਲਾਵਾ।
ਅੱਛਾ ਹੋਰ ਵੀ ਠੀਕ ਹੈ ਇਹਨਾਂ ਤੋਂ ਇਲਾਵਾ। ਠੀਕ ਹੈ, ਤੇ ਫਿਰ ਰੇਟ ਜਾਇਜ਼ ਕਰਕੇ।
ਹਾਂ, ਰੇਟ ਵੀਰੇ ਜਾਇਜ਼ ਅੱਗੇ ਹੁੰਦੇ ਆਪਣੇ, ਤਾਂ ਹੀ ਮਾਲ ਵਿਕ ਜਾਂਦਾ ਵੀਰੇ, ਉਹਦੀ ਆਉਂਦਾ ਉਹਦੀ ਵਿਕ ਜਾਂਦਾ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ ਵੀਰੇ।